ਠੰਡ 'ਚ ਕੰਮ ਲੇਟ ਤੂੰ ਕਰਿਆ ਕਰ, ਨਾਲੇ ਪਾ ਕੇ ਰੱਖਿਆ ਕਰ ਕੋਟ ਕੁੜੇ। ਜੇ ਠੰਡ 'ਚ ਬੁਖਾਰ ਚੜ ਗਿਆ ਨੀ, ਫਿਰ ਛੇਤੀ ਤੂੰ ਹੋਣਾ ਨਹੀਂ ਲੋਟ ਕੁੜੇ। ਠੰਡ ਬਾਹਲੀ ਹੋ ਗਈ ਐ ਹਾਣ ਦੀ, ਹਜੇ ਤੱਕ ਆਪਾਂ ਤਾਂ ਬਚਿਆ। ਕੰਮ ਤੇ ਜਾਣ ਨੂੰ ਜੀ ਕਰਦਾ ਨੀ, ਇੱਕ ਕੁੜੀਏ ਗਰੀਬੀ ਵਿੱਚ ਫਸਿਆ। ਠੰਡ ਵਿੱਚ ਕੋਈ ਕੰਮ ਤੇ ਜਾਂਦਾ ਨੀ, ਕੋਈ ਕਾਹਲੀ ਨੀ ਕਰਦਾ ਭੱਜਣ ਦੀ। ਹੁਣ ਰੱਬ ਨੇ ਡਿਊਟੀ ਲਾਈ ਐ ਠੰਡ ਨਾਲ ਧੁੰਦ ਹਵਾ ਬਹੁਤ ਛੱਡਣ ਦੀ। ਹੁਣ ਰੱਬ ਨੇ ਡਿਊਟੀ ਲਾਈ ਐ ਠੰਡ ਨਾਲ ਹਵਾ ਧੁੰਦ ਬਹੁਤ ਛੱਡਣ ਦੀ। ਠੰਡ ਦੇ ਆ ਚੱਲਦੇ ਮਹੀਨੇ ਗੋਰੀਏ, ਸੜੇ ਸਾਂਟ ਮਸਾਂ ਜ਼ਿੰਦਗੀ ਐ ਜੀਨੇ ਗੋਰੀਏ। ਉਹ ਰਾਤ ਨੂੰ ਨੀਂਦ ਸਾਨੂੰ ਆਉਂਦੀ ਏ ਕਿੱਥੇ, ਪਊਆ ਠੇਕੇ ਉੱਤੋਂ ਲੈ ਕੇ ਫਿਰ ਪੀਨੇ ਗੋਰੀਏ। ਦਿਲ ਕੱਲਿਆਂ ਦਾ ਟੁੱਟੇ ਜਿਵੇਂ ਤਾਰਾ ਗੋਰੀਏ, ਠੰਡ ਵਿੱਚ ਨਹੀਂ ਕਿਸੇ ਦਾ ਸਹਾਰਾ ਗੋਰੀਏ। ਨਵੇਂ ਸਾਲ ਹੱਲ ਹੁਣ ਕੋਈ ਕਰਨਾ ਪਊ, ਹੁਣ ਕੱਲੇ ਦਾ ਤਾਂ ਹੋਣਾ ਨਹੀਂ ਗੁਜ਼ਾਰਾ ਗੋਰੀਏ। ਘਰ ਬੈਠੀ ਨੂੰ ਗੁਮਾਨ ਕਾਹਦਾ ਅੱਲ੍ਹੜੇ ਰੂਪ ਕੁਆਰੇ ਦਾ, ਹਾਏ ਕਾਹਤੋਂ ਸੀਸੇ ਵਾਂਗੂ ਦਿਲ ਬਿੱਲੋ ਤੋੜਤਾ ਤੂੰ ਮਿੱਤਰ ਪਿਆਰੇ ਦਾ। ਦੁਖੀ ਕੀਤਾ ਤੂੰ ਸੱਜਣਾ ਨੂੰ, ਦੁਖੀ ਕੀਤਾ ਤੂੰ ਸੱਜਣਾ ਨੂੰ, ਆਪ ਕਿਹੜਾ ਸੁਖੀ ਹੋਵੇਂਗੀ। ਨੀ ਜਦ ਯਾਦ ਸੱਜਣਾ ਦੀ ਆਈ ਤੂੰ ਲੁਕ ਲੁਕ ਰੋਵੇਂਗੀ, ਜਦ ਯਾਦ ਸੱਜਣਾ ਦੀ ਆਈ ਤੂੰ ਲੁਕ ਲੁਕ ਰੋਵੇਂਗੀ। ਯਾਦ ਕਰਿਆ ਕਰੇਂਗੀ, ਹਾਏ ਨੀ ਹੌਕੇ ਭਰਿਆ ਕਰੇਂਗੀ। ਅਸੀਂ ਪਹਿਲਾਂ ਹੀ ਸੀ ਤੰਗ ਰੱਬਾ, ਕਰਤੀ ਬਾਹਲੀ ਠੰਡ। ਕੰਮ ਵਾਲੇ ਬੰਦੇ ਰੱਬਾ ਤੈਥੋਂ ਧੁੱਪ ਰਿਆ ਮੰਗ। ਠੰਡ ਲੱਗਦੀ ਏ ਲਾ ਕੇ ਕਿਵੇਂ ਲੋਈ ਰੱਖ ਦੇਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ। ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ। ਪਹਿਲਾਂ ਗਰਮੀ ਵਿੱਚ ਕੰਮ ਅਸੀਂ ਕਰਦੇ ਸੀ, ਹੁਣ ਠੰਡ ਵਿੱਚ ਕੰਮ ਅਸੀਂ ਕਰਦੇ ਆਂ। ਠੇਕੇਦਾਰ ਬਾਹਲੀ ਨਿਗਾਹ ਰੱਖਦਾ ਏ, ਨਾ ਦੋ ਮਿੰਟ ਅੱਗ ਕੋਲੇ ਖੜਦੇ ਆਂ। ਸੁਬਾਹ ਅੱਠ ਵਜੇ ਬਾਹਲੀ ਠੰਡ ਲੱਗਦੀ, ਮਸਾਲਾ ਰਲਾਉਣਾ ਕਿਹੜਾ ਸੌਖਾ ਏ। ਦਿਹਾੜੀ ਦਾ ਚਾਰ ਸੌ ਤਾਂ ਮਿਲਦਾ ਏ, ਪਰ ਠੰਡ ਵਿੱਚ ਦਿਨ ਲੰਘਾਉਣਾ ਬਾਹਲਾ ਔਖਾ ਏ। ਦਿਹਾੜੀ ਦਾ ਚਾਰ ਸੌ ਤਾਂ ਮਿਲਦਾ ਏ, ਪਰ ਠੰਡ ਵਿੱਚ ਦਿਨ ਲੰਘਾਉਣਾ ਬਾਹਲਾ ਔਖਾ ਏ। ਲੱਗਦੀ ਏ ਬਾਹਲੀ ਤੈਨੂੰ ਠੰਡ ਵੈਰੀਆ, ਚਾਹ ਪੀ ਕੇ ਤੂੰ ਮੁਕਾਤੀ ਸਾਰੀ ਖੰਡ ਵੈਰੀਆ। ਜਾਂਦਾ ਨੀ ਦਿਹਾੜੀ ਤੈਨੂੰ ਠੰਡ ਲੱਗੇ ਬਾਹਲੀ ਵੇ, ਵਿਹਲੇ ਦੀ ਕਿਵੇਂ ਤੇਰੀ ਲੰਘਦੀ ਦਿਹਾੜੀ ਵੇ। ਬੈਠੀ ਆਂ ਵਿਚਾਰੀ ਵੇ ਮੈਂ ਕੱਲ੍ਹ ਦੀ ਮੈਂ ਭੁੱਖੀ, ਵਿਚੋਲਿਆਂ ਨੂੰ ਮੈਂ ਤਾਂ ਮਿਹਣੇ ਮਾਰਦੀ ਫਿਰਾਂ। ਨਸ਼ੇ 'ਚ ਵੜਿਆ, ਨਸ਼ੇ 'ਚ ਵੜਿਆ, ਮੈਂ ਘਰੇ ਸੌਦਾ ਭਾਲਦੀ ਫਿਰਾਂ। ਨਸ਼ੇ 'ਚ ਵੜਿਆ, ਨਸ਼ੇ 'ਚ ਵੜਿਆ, ਮੈਂ ਘਰੇ ਸੌਦਾ ਭਾਲਦੀ ਫਿਰਾਂ। ਨਸ਼ੇ 'ਚ ਵੜਿਆ।